ਇੱਕ ਹੋਰ ਬੜੀ ਅਹਿਮ ਖਬਰ ਮਿੰਟੂ ਜੀ, ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਆ, ਕਹਿੰਦੇ ਕਿ ਐਨ ਐਸ ਏ ਜਿਹੜਾ ਉਹ ਹੋਰ ਨਹੀਂ ਵਧਾਇਆ ਜਾਏਗਾ, ਪਰ ਅੱਜ ਕਹਿੰਦੇ ਕਿ ਉਹਨਾਂ ਨੂੰ Punjab Police ਹਿਰਾਸਤ ਦੇ ਵਿੱਚ ਲਏਗੀ। ਜਿਵੇਂ ਤੁਸੀਂ ਦੱਸਿਆ ਸੀਗਾ ਕਿ ਜੇ ਐਨ ਐਸ ਏ ਖਤਮ ਵੀ ਹੁੰਦਾ ਜਾਂ ਹਟਾਇਆ ਵੀ ਜਾਂਦਾ ਤਾਂ ਦੂਜੇ ਸਾਥੀ ਜਿਹੜੇ ਆ ਉਹ ਰਿਹਾ ਹੋ ਸਕਦੇ ਆ, ਪਰ ਜੇ ਕੋਈ ਕੇਸ ਅੰਮ੍ਰਿਤਪਾਲ ਸਿੰਘ ਤੇ ਚੱਲ ਰਿਹਾ ਤਾਂ ਉਹਨੂੰ ਫਿਰ ਗ੍ਰਿਫਤਾਰ ਕੀਤਾ ਜਾ ਸਕਦਾ।
ਸਰ, ਮੈਂ ਜਿਹੜੀ ਗੱਲ ਦੱਸੀ ਸੀ ਉਹੀ ਹੋਈ ਨਾ।
ਉਹੀ ਹੋਈ ਲਗਭਗ
ਤੇ ਮੈਨੂੰ ਯੂਕੇ ਚੋਂ ਕੱਲ ਕਿਸੇ ਸੱਜਣ ਨੇ ਮੈਸੇਜ ਵੀ ਕੀਤਾ ਸੀਗਾ ਕਿ ਤੁਸੀਂ ਤੇ ਕੋਈ ਡੇਰਾ ਡੂਰਾ ਖੋਲੋ।
ਜੀ।
ਹਾਲਾਂਕਿ ਕੋਈ ਇਹ ਨਹੀਂ ਹੁੰਦਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਕਿ ਬਈ ਤੁਸੀਂ ਮਤਲਬ ਵੀ ਰਾਕਟ ਸਾਇੰਸ ਹੈ, ਮੇਰੇ ਕਹਿਣ ਦਾ ਮਤਲਬ ਇਹ ਸਧਾਰਨ ਚੀਜ਼ਾਂ ਹੁੰਦੀਆਂ ਨਹੀਂ।
ਇੱਕ ਸਮਝ ਹੁੰਦੀ ਹੈ ਚੀਜ਼ਾਂ ਨੂੰ ਲੈ ਕੇ ਥੋੜ੍ਹੀ ਜਿਹੀ।
ਜਦੋਂ ਤੁਸੀਂ ਆਪਣੇ ਟਾਈਮ ਆਪਣਾ ਟਾਈਮ ਜਿਹੜਾ ਆਪਣੇ ਖੇਤਰ ਨੂੰ ਦਿਓਗੇ, ਪ੍ਰੋਫੈਸ਼ਨ ਨੂੰ ਦਿਓਗੇ, ਸਭ ਕੁਝ ਸਮਝਣ ਲੱਗ ਜਾਂਦਾ ਬੰਦਾ।
ਹੂੰ ਜੀ ਜੀ ਬਿਲਕੁਲ।
ਤਾਂ ਗੱਲ ਤੇ ਇਹੀ ਸੀਗੀ ਕਿ ਕੋਈ ਕਹੀ ਜਾਂਦਾ ਸੀਗਾ ਇੰਨੇ ਦਿਨਾਂ ਚੋਂ ਬਾਹਰ ਆ ਰਹੇ ਨੇ, ਇੰਨੇ ਦਿਨਾਂ 'ਚ। ਮੈਂ ਤੁਹਾਨੂੰ ਕਹਿਤਾ ਸੀਗਾ ਕਿ ਐਨ ਐਸ ਏ ਦੂਜਿਆਂ ਤੇ ਟੁੱਟ ਸਕਦਾ ਹੈ, ਐਨ ਐਸ ਏ ਇਹਨਾਂ ਤੇ ਵੀ ਟੁੱਟ ਸਕਦਾ ਹੈ।
ਹੂੰ ਜੀ।
ਐਨ ਐਸ ਏ ਹੋ ਸਕਦਾ ਐਕਸਟੈਂਡ ਨਾ ਕਰਨ, ਪਰ ਦੂਜਿਆਂ ਦੇ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਜੁਦਾ ਹੋ ਜਾਂਦਾ ਹੈ ਜੀ।
ਹੂੰ
ਜੁਦਾ ਇਉਂ ਹੋ ਜਾਂਦਾ ਹੈ ਕਿ ਇਹਨਾਂ ਦਾ ਜਿਹੜਾ ਮਾਮਲਾ ਹੈ ਉਹ ਜੁੜਦਾ ਐਨ ਆਈ ਏ ਦੇ ਨਾਲ।
ਹੂੰ
ਐਨ ਆਈ ਏ ਦੀ ਇੱਕ ਵੱਖਰੀ ਕੋਰਟ ਆ, ਐਨ ਆਈ ਏ ਦਾ ਜਿਹੜਾ ਯੂ ਏ ਪੀ ਐਕਟ ਸਿਸਟਮ ਜਿਹੜਾ ਆਪਾਂ ਦੇਖਦੇ ਉਹ ਇੱਕ ਵੱਖਰਾ ਹੈ।
ਜੀ। ਹੂੰ
ਤੇ ਇਹ ਵੀ ਆ ਕਿ ਡਿਬਰੂਗੜ੍ਹ ਤੋਂ ਮੰਨ ਲਓ ਹੁਣ ਜਿਵੇਂ ਮੈਂ ਪੜ੍ਹ ਰਿਹਾ ਸੀਗਾ ਲੇਟੈਸਟ ਖਬਰ ਕਿ ਉੱਥੇ ਪੁਲਿਸ ਪਾਰਟੀ ਪਹੁੰਚ ਚੁੱਕੀ ਆ, ਟ੍ਰਾਂਜਿਟ ਰਿਮਾਂਡ ਹੁੰਦਾ ਇੱਕ, ਉੱਥੇ ਜਾ ਕੇ ਕੋਰਟ ਚੋਂ ਹਾਸਲ ਕਰ ਲਿਆ ਜਾਏਗਾ ਕਿ ਇਹਨਾਂ ਬੰਦਿਆਂ ਨੂੰ ਅਸੀਂ ਲੈ ਕੇ ਜਾਣਾ ਆ, ਤਾਂ ਉਸ ਤੋਂ ਬਾਅਦ ਉਹ ਜੇਲ੍ਹ 'ਚ ਦੇ ਦਿੱਤਾ ਜਾਏਗਾ ਉਹ ਰੁਕਾ, ਤੇ ਉਸ ਤੋਂ ਬਾਅਦ ਉਹਨਾਂ ਸਾਰਿਆਂ ਨੂੰ ਕੱਢ ਕੇ ਇਹ ਲੈ ਆਉਣਗੇ।
ਪਹੁੰਚ ਚੁੱਕੀ ਹੈ ਜੀ। ਹੂੰ ਜੀ। ਹੂੰ ਹੂੰ
ਇਹ ਤੇ ਪੰਜਾਬ ਦੀਆਂ ਜੇਲ੍ਹਾਂ 'ਚ ਆ ਗਏ। ਇਹ ਜਿਵੇਂ ਪ੍ਰਧਾਨ ਮੰਤਰੀ ਹੋਰੀ ਹੋਏ, ਮੈਨੂੰ ਲੱਗਦਾ ਪ੍ਰਧਾਨ ਮੰਤਰੀ ਤੇ ਕੋਈ ਸ਼ਾਇਦ ਇੱਕਾ ਦੁੱਕਾ ਹੋਰ ਮੁਕੱਦਮਾ ਹੋਵੇ ਤਾਂ ਉਹ ਤੇ ਕਸਟਡੀ ਥੋੜੀ ਲੈਣਗੇ, ਇਹਨਾਂ ਦੀ ਗ੍ਰਿਫਤਾਰੀ ਪੈ ਜਾਊਗੀ।
ਜੀ, ਹੂੰ
ਕਸਟਡੀ ਉਸੇ ਦਿਨ ਤੋਂ ਸਟਾਰਟ ਹੋ ਗਈ ਜੀ।
ਜੀ ਜੀ।
ਉਹ ਜਿਹੜੀ ਕਸਟਡੀ ਆ ਉਹ ਮੰਨ ਲਓ ਕਿ ਤਿੰਨ ਮਹੀਨੇ ਦੀ, ਕੋਈ ਚਾਰ ਮਹੀਨੇ ਦੀ ਹੋ ਕੇ ਤੇ ਜ਼ਮਾਨਤ ਮਿਲ ਜਾਣੀ ਆ, ਠੀਕ ਹੈ ਨਾ ਜੀ।
ਹੂੰ ਜੀ।
ਤੋ ਇਹਦੇ ਚ ਕੋਈ ਪੀਓ ਸ਼ੀਓ ਵਾਲਾ ਤਾਂ ਜੁਗਾੜ ਹੁੰਦਾ ਨਹੀਂ।
ਹੂੰ ਹੂੰ
ਕਿਉਂ? ਕਿਉਂਕਿ ਹਾਲੇ ਜਾਂਚ ਚੱਲ ਰਹੀ ਸੀਗੀ, ਉਹ ਬੰਦੇ ਕਸਟਡੀ 'ਚ ਨੇ।
ਜੀ।
ਤਾਂ ਮੇਰੇ ਖਿਆਲ ਦੇ ਨਾਲ ਹਾਰਡਲੀ ਕੋਈ ਦੋ ਚਾਰ ਮਹੀਨੇ ਛੇ ਮਹੀਨੇ ਦਾ ਸਮਾਂ ਹੋਏਗਾ ਕਿ ਅੱਗੜ ਪਿਛੜੇ ਸਾਰੇ ਬਾਹਰ ਆ ਜਾਣਗੇ, ਠੀਕ ਹੈ ਨਾ ਜੀ।
ਆ ਜਾਣਗੇ ਜੀ। ਹੂੰ ਬਸ ਇਹੀ ਗੱਲ ਤੁਸੀਂ ਉੱਦਣ ਵੀ ਕਹੀ ਸੀ।
ਕਿਉਂਕਿ ਮੰਨ ਲਓ ਜੇ ਕਿਸੇ ਹੋਰ ਦਾ ਕੋਈ ਮੁਕੱਦਮਾ ਹੋਇਆ, ਕੋਈ ਹੋਰ ਮੁਕੱਦਮਾ ਹੈ ਜਿਹੜਾ ਕੋਈ ਖਤਰਨਾਕ ਮੁਕੱਦਮਾ ਨਹੀਂ ਜਿਹਦੇ ਤੇ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ ਆ, ਉਹਨਾਂ ਤੇ ਤਾਂ ਮੇਰੇ ਖਿਆਲ ਦੇ ਨਾਲ ਹੋਰ ਕੋਈ ਮੁਕੱਦਮਾ ਹੀ ਹੈ ਨਹੀਂ।
ਜੀ। ਹੂੰ ਜੀ। ਹੂੰ
ਤੇ ਇਹਦੇ ਵਿੱਚ ਜੇ ਕੋਈ ਦੋ ਮਹੀਨਿਆਂ ਦੀ ਚਾਰ ਮਹੀਨਿਆਂ ਦੀ ਕਸਟਡੀ ਪੈ ਗਈ, ਉਸ ਜੱਜ ਨੇ ਜ਼ਮਾਨਤ ਸ਼ਾਇਦ ਇੱਥੋਂ ਹੀ ਲੈ ਲੈਣੀ ਆ ਸੈਸ਼ਨ ਕੋਰਟ ਚੋਂ।
ਜੀ। ਹੂੰ
ਹਾਰਡਲੀ ਕੀ ਆ ਕਿ ਹਾਈ ਕੋਰਟ ਜਾਣਾ ਪੈ ਸਕਦਾ, ਤੇ ਇਹ ਤੇ ਆ ਜਾਣਗੇ ਜਿਹਦੇ ਤੇ ਕੋਈ ਵੱਡਾ ਹੋਰ ਮੁਕੱਦਮਾ ਨਹੀਂ।
ਆ ਜਾਣਗੇ ਜੀ। ਹੂੰ
ਅੰਮ੍ਰਿਤਪਾਲ ਸਿੰਘ ਦਾ ਮਾਮਲਾ ਜੀ ਲਹਿਦਾ, ਉਹ ਲਹਿਦਾ।
ਹੂੰ ਖਾਸ ਕਰਕੇ ਹਰੀਨੌ ਮਾਮਲੇ ਕਰਕੇ।
ਹਾਂਜੀ, ਇੱਕ ਤੇ ਅੰਮ੍ਰਿਤਪਾਲ ਸਿੰਘ ਤੇ ਮੁਕੱਦਮੇ ਜਿਹੜੇ ਅੱਠ ਨੌ ਨੇ, ਠੀਕ ਹੈ ਨਾ ਜੀ?
ਜੀ।
ਉਹ ਸਾਰੇ ਮੁਕੱਦਮੇ ਵਨ ਬਾय ਵਨ ਤੁਸੀਂ ਨਿਬੇੜੋਗੇ, ਜ਼ਮਾਨਤਾਂ ਵਗੈਰਾ ਹਾਸਲ ਕਰੋਗੇ, ਤਦ ਹੀ ਕਹਾਣੀ ਜਿਹੜੀ ਆ ਦੂਸਰੇ ਪਾਸੇ ਤੁਰਨੀ।
ਹੂੰ।
ਤੇ ਸਭ ਤੋਂ ਵੱਡਾ ਪੰਗਾ ਤੇ ਯੂਏਪੀਏ ਦਾ ਹੁੰਦਾ ਹੈ ਨਾ ਜੀ, ਉਹਦੇ ਵਿੱਚ ਨਾ ਛੇਤੀ ਜ਼ਮਾਨਤ ਦਿੰਦੇ ਆ, ਨਾ ਛੇਤੀ ਨਿਬੇੜਾ ਕਰਦੇ ਆ।
ਜੀ ਜੀ। ਹੂੰ।
ਮੈਂ ਉਧਰ ਤੁਹਾਨੂੰ ਜੱਗੀ ਜੌਹਲ ਦੀ ਮਿਸਾਲ ਦਿੱਤੀ ਸੀ ਕਿ ਅੱਠ ਮੁਕੱਦਮੇ ਆ, ਇੱਕ ਚੋਂ ਜ਼ਮਾਨਤ ਹੋਈ ਆ, ਸੱਤਾਂ ਦੀਆਂ ਜ਼ਮਾਨਤਾਂ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ।
ਦਿੱਤੀ ਸੀ, ਬਿਲਕੁਲ। ਜੀ। ਹੂੰ।
ਯਾਨੀ ਉਸ ਕੇਸ ਦੇ ਵਿੱਚ ਜੇ ਜੱਗੀ ਜੌਹਲ ਵਾਲੇ ਮਾਮਲੇ 'ਚ ਦੇਖੋਗੇ ਤਾਂ ਅੰਮ੍ਰਿਤਪਾਲ ਸਿੰਘ ਦਾ ਤੇ ਇਹੋ ਆ, ਮੈਂ ਅੱਗੇ ਵੀ ਕਿਹਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਰਿਹਾਈ ਜਿਹੜੀ ਹੈ ਨਾ, ਉਹ ਡਿਪੈਂਡ ਕਰਦੀ ਹੈ ਹੁਣ ਇਹ ਜਿਹੜਾ ਕਾਨੂੰਨ ਹੈ ਯੂਏਪੀਏ ਵਾਲਾ, ਕਿ ਇਹ ਜਦੋਂ ਨਿਬੜੇਗਾ ਫਿਰ ਉਸ ਤੋਂ ਬਾਅਦ ਹੀ ਕੁਝ ਹੱਲ ਹੋ ਸਕਦਾ।
ਜੀ। ਹੂੰ।
ਬਾਕੀ ਕੇਂਦਰ ਤੇ ਹੈ ਹੀ ਆ, ਕੇਂਦਰ ਤੇ ਤੇ ਸਾਰਾ ਕੁਝ ਜਿਹੜਾ ਹੈ ਉਹ ਸਰ ਹੈ ਹੀ ਆ।
ਜੀ। ਹੂੰ ਹੂੰ।
ਸਮਝਦੇ ਹੋ ਨਾ ਕਿ ਕੇਂਦਰ ਤਾਂ ਚਾਹੇ ਤੇ ਜਦੋਂ ਮਰਜ਼ੀ ਤੋਰ ਸਕਦਾ।
ਬਿਲਕੁਲ।
ਤਾਂ ਉਹੀ ਹੈ ਕਿ ਅੰਮ੍ਰਿਤਪਾਲ ਸਿੰਘ ਹਾਲ ਦੀ ਘੜੀ ਤੇ ਆਪਾਂ ਕਹਿ ਸਕਦੇ ਹਾਂ ਕਿ ਭਾਈ ਨਹੀਂ, ਮੁਸ਼ਕਲ ਹੈ ਜੀ।
ਜੀ ਜੀ ਜੀ। ਰਣਜੀਤ ਸਿੰਘ ਧਾਲੀਵਾਲ ਜੀ ਸ਼ੁਕਰੀਆ ਜੀ, ਰਿਸ਼ੀ ਕਮਲ ਜੀ ਤੁਹਾਡਾ ਵੀ ਸ਼ੁਕਰੀਆ, ਤੁਹਾਡੇ ਕਰਕੇ ਹੀ ਹੈ ਜਿਹੜੇ ਕੇ ਵਗੈਰਾ ਲੱਗਦੇ ਸਾਰੇ ਤੁਹਾਡੇ ਕਰਕੇ ਹੀ ਹੈ। ਆ ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਜਿੱਥੋਂ ਤੱਕ ਮੈਨੂੰ ਲੱਗਦਾ ਕਹਿੰਦੇ ਅੰਮ੍ਰਿਤਪਾਲ ਸਿੰਘ ਸਤਾਈ ਦੀਆਂ ਚੋਣਾਂ ਤੋਂ ਛੇ ਕੁ ਮਹੀਨੇ ਕਹਿੰਦੇ ਪਹਿਲਾਂ ਆਉਣਗੇ, ਉਦੋਂ ਮਾਹੌਲ ਬਣਾਉਣ ਦਾ ਕਹਿੰਦੇ ਯਤਨ ਕੀਤਾ ਜਾਵੇਗਾ।
ਹੂੰ
ਖੈਰ ਇਹ ਚੀਜ਼ਾਂ ਦਾ ਦੇਖੋ ਜੀ ਹੁਣ ਕਿਵੇਂ ਕਰਦੇ ਨੇ। ਉੱਨੀ ਸੌ ਪਚਾਨਵੇਂ 'ਚ ਬਿਹਾਰ ਵੀ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕਹਿੰਦੇ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਨੇ। ਖੈਰ ਆਪਾਂ ਤਾਂ ਮੈਨੂੰ ਲੱਗਦਾ ਅੱਗੇ ਲੰਘ ਗਏ ਹੁਣ ਉਹਨਾਂ ਚੀਜ਼ਾਂ ਤੋਂ ਵੀ।
ਹੂੰ ਹੂੰ
ਭੰਵਰ ਜੀ ਇੱਕ ਦੱਸ ਰਹੇ ਨੇ ਕਿ ਇੱਕ ਯੂਟਿਊਬਰ ਦੇ ਘਰ 'ਤੇ ਕਹਿੰਦੇ ਇੱਕ ਗ੍ਰਨੇਡ ਵਰਗੀ ਚੀਜ਼ ਸੁੱਟੀ ਗਈ। ਆਪਾਂ ਇਸ 'ਤੇ ਵੀ ਗੱਲ ਕਰਦੇ ਹਾਂ ਜੀ, ਥੋੜ੍ਹਾ ਡਿਟੇਲ ਦੇ ਵਿੱਚ ਗੱਲ ਕਰਾਂਗੇ
ਜੀ। ਕਿਸੇ ਆਰਮੀ ਦੇ ਜਵਾਨ ਦਾ ਮੈਨੂੰ ਮੈਸੇਜ ਆਇਆ, ਤਾਂ ਕੋਈ ਗੱਲ ਨਹੀਂ ਜੀ, ਆਪਾਂ ਇਹਦੇ ਤੇ ਕੱਲ ਗੱਲ ਕਰ ਲਵਾਂਗੇ ਜੀ।
ਜੀ। ਹੂੰ।
ਮੈਂ ਤੁਹਾਡਾ ਕਮੈਂਟ ਜਿਹੜਾ ਉਹ ਸੇਵ ਕਰ ਲੈਣਾ। ਠੀਕ ਹੈ ਜੀ। ਨਹੀਂ ਜੀ, ਅੰਮ੍ਰਿਤਪਾਲ ਸਿੰਘ ਤੇ Papalpreet Singh ਹੋਰਾਂ ਤੇ ਐਨਐਸਏ ਹਟਾਇਆ ਨਹੀਂ ਗਿਆ, ਸੱਤ ਹੋਰਾਂ ਨੂੰ ਪੁਲਿਸ ਲੈਣ ਪੁੱਜੀ। ਉਹ ਸਰ ਹਟਾ ਵੀ ਦੇਣਗੇ ਨਾ, ਗੱਲ ਨੂੰ ਸਮਝੋ, ਹਟਾ ਵੀ ਦੇਣਗੇ ਤਾਂ ਜਿਹੜਾ ਸਭ ਤੋਂ ਵੱਡਾ ਆਪਾਂ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਹੀ ਗਿਣਦੇ ਆ ਨਾ, ਉਹ ਤੇ ਹਾਲੇ ਜਦੋਂ ਤਰੀਕ ਆਏਗੀ, ਪਹਿਲੀ ਗੱਲ ਨੂੰ ਤਕਨੀਕੀ ਤੌਰ ਤੇ ਥੋੜਾ ਸਮਝੋ ਕਿ ਕਿਸੇ ਦਾ ਐਨਐਸਏ ਖਤਮ ਹੋਊਗਾ ਸਤਾਰਾਂ ਨੂੰ, ਯਾਨੀ ਭਾਵ ਅੱਜ ਕਿ ਅੱਜ ਅਠਾਰਾਂ,
ਜੀ। ਹੂੰ। ਜੀ। ਹੂੰ। ਜੀ। ਅੱਜ ਸਤਾਰਾਂ ਹੀ ਹੈ ਜੀ।
ਅੱਜ ਸਤਾਰਾਂ, ਕਿਸੇ ਦਾ ਅਠਾਰਾਂ ਨੂੰ, ਕਿਸੇ ਦਾ ਉੱਨੀ ਨੂੰ, ਉਹ ਤੇ ਉਦੋਂ ਹੀ ਪਤਾ ਲੱਗੇਗਾ ਨਾ ਕਿ ਐਕਸਟੈਂਡ ਕਿਹਦਾ ਕਿਹਦਾ ਹੁੰਦਾ, ਕਿਹਦਾ ਕਿਹਦਾ ਜਿਹੜਾ ਉਹ ਟੁੱਟ ਜਾਂਦਾ।
ਹੂੰ ਹੂੰ। ਉਦੋਂ ਹੀ ਪਤਾ ਲੱਗੇਗਾ, ਬਿਲਕੁਲ ਜੀ।
ਪਰ ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਪਾਲ ਸਿੰਘ ਦੀ ਸਾਹਿਬ, ਕਿ ਉੱਥੇ ਆ ਕੇ ਗਰਾਰੀ ਫਸ ਜਾਂਦੀ ਆ ਜਿਹੜੇ ਦੂਜੇ ਮੁਕੱਦਮੇ ਤੇ ਖਾਸ ਤੌਰ ਤੇ ਯੂਏਪੀਏ ਵਾਲਾ, ਇਹਨੂੰ ਸਮਝੋ ਮਾੜਾ ਜਿਹਾ ਜੀ।
ਹੂੰ ਹੂੰ।
ਤਾਂ ਦੂਜੇ ਤੇ
ਬਿਲਕੁਲ, ਉਹ ਉਹੀ ਹੈ ਨਾ, ਅਸੀਂ ਰਲਗੱਡ ਕਰ ਲੈਂਦੇ ਨਾ ਸਾਰੇ ਮੁਕੱਦਮੇ ਰਲਗੱਡ ਕਰ ਲੈਂਦੇ, ਸਾਨੂੰ ਇਹ ਹੈ ਕਿ ਇੱਕ ਤੋਂ ਫ੍ਰੀ ਹੋ ਗਿਆ ਤੇ ਮਤਲਬ ਫ੍ਰੀ ਹੋ ਗਿਆ, ਪਰ ਇੱਦਾਂ ਨਹੀਂ।
ਹਾਂਜੀ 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 ਹਾਂਜੀ, ਉਹ ਅਸੀਂ ਸਿਰਫ ਐਨਐਸਏ ਨੂੰ ਲੈ ਕੇ ਚੱਲ ਰਹੇ ਹਾਂ ਨਾ ਹਾਲੇ ਤੇ ਉੱਥੇ ਜਿਹੜੀ ਜੇਲ੍ਹ ਦੇ ਵਿੱਚੋਂ ਬਰਾਮਦਗੀ ਹੋਈ ਹੈ ਸਾਹਿਬ, ਉਹ ਉਹ ਵੀ ਮਾਮਲਾ ਖੁੱਲ੍ਹਾ ਹੀ ਆ, ਉਹਦੇ ਵਿੱਚ ਜਿਹੜਾ ਸੁਪਰੀਡੈਂਟ ਸੀਗਾ ਉਸ ਤੇ ਤਾਂ ਯੂਏਪੀਏ ਲੱਗਾ ਆਲਰੇਡੀ।
ਜੀ ਜੀ ਜੀ। ਹੂੰ। ਜੀ ਜੀ। ਹੂੰ।
ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਰਲਗੱਡ ਨਹੀਂ ਕੀਤਾ ਜਾ ਸਕਦਾ, ਇਹ ਅਲੱਗ-ਅਲੱਗ ਨੇ ਜੀ।
ਜੀ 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 ਬਿਲਕੁਲ ਜੀ। ਖੈਰ ਮਿੰਟੂ ਜੀ, ਆਪਾਂ ਇਸ ਖਬਰ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਚੱਲੀਏ ਤੇ ਆਪਾਂ ਗੱਲਬਾਤ ਥੋੜ੍ਹੀ ਜਿਹੀ ਵੋਟਾਂ ਵਾਲੇ ਪਾਸੇ ਨੂੰ ਕਰ ਲਈਏ, ਲੁਧਿਆਣੇ ਵਾਲੀਆਂ ਕਰ ਲਈਏ।
ਹਾਂ ਹਾਂਜੀ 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 ਬਿਲਕੁਲ ਸੁਖਮਨ ਸਾਹਿਬ, ਤੁਹਾਡੀ ਗੱਲ ਦਰੁਸਤ ਹੈ ਕਿ ਇਹ ਇਹਨਾਂ ਦੀ ਗ੍ਰਿਫਤਾਰੀ ਲੇਟ ਹੋਈ ਹੈ। ਐਨਐਸਏ ਵਗੈਰਾ ਜਿਹੜੇ ਉਹ ਸਾਰੇ ਕੇਸ ਦੇ ਵਿੱਚੋਂ ਦੇਖਣਾ ਹੋਏਗਾ ਐਨਐਸਏ ਕਿਹਦੇ ਤੇ ਪਹਿਲਾਂ ਲੱਗਾ, ਕਿਹਦੇ ਤੇ ਬਾਅਦ ਚ ਲੱਗਾ ਜੀ।
ਹੂੰ। ਬਾਅਦ ਚ ਲੱਗਾ, ਬਿਲਕੁਲ ਜੀ, ਉਸ ਹਿਸਾਬ ਨਾਲ ਹੀ ਉਹ ਖਤਮ ਹੋਏਗਾ। ਖੈਰ ਮੈਂ ਜੀ ਲੁਧਿਆਣੇ ਵਾਲੇ ਪਾਸੇ ਨੂੰ ਥੋੜ੍ਹਾ ਜਿਹਾ ਜਾਣਾ ਚਾਹ ਰਿਹਾ ਸੀ।
ਲੁਧਿਆਣੇ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਵੋਟਾਂ ਆਉਣੀਆਂ ਤੇ ਵੋਟਾਂ ਦੇ ਨਾਲ ਗੇਮ ਜਿਹੜੀ ਆ ਉਹ ਕੁਛ ਸਾਹਮਣੇ ਤੋਂ ਸ਼ੁਰੂ ਹੋ ਜਾਂਦੀ ਹੈ, ਕੁਛ ਮਗਰਲੇ ਪਾਸੇ ਲੁਕਵੀਂ ਜਿਹੀ ਸ਼ੁਰੂ ਹੋ ਜਾਂਦੀ ਹੈ। ਉਧਰ ਸੰਜੀਵ ਕੁਮਾਰ ਜੀ ਤਾਂ ਕਹਿੰਦੇ ਸੀ ਕਿ ਉਦਯੋਗ ਨੂੰ ਲੈ ਕੇ ਸਾਡੀ ਪਾਰਟੀ ਨੇ ਕੰਮ ਬਹੁਤ ਕੀਤਾ ਹੈ, ਤੇ ਕੇਂਦਰੀ ਕੱਪੜਾ ਮੰਤਰੀ ਗਿਰੀਰਾਜ ਜੀ ਕਹਿੰਦੇ ਕਿ ਇਹਨਾਂ ਨੇ ਉਦਯੋਗ ਵਾਲੇ ਪਾਸੇ ਤਾਂ ਧਿਆਨ ਹੀ ਨਹੀਂ ਦਿੱਤਾ। ਕਹਿੰਦੇ ਕਿ ਇੱਕ ਪਾਰਕ ਬਣਨਾ ਸੀਗਾ ਉਦਯੋਗ ਨਾਲ ਜੁੜਿਆ ਹੋਇਆ, ਉਹ ਵੀ ਇਹਨਾਂ ਨੇ ਇਗਨੋਰ ਕਰਤਾ। ਤਾਂ ਹੁਣ ਇਹ ਜਿਹੜੇ ਇੱਕ ਦੂਜੇ ਤੇ ਸਵਾਲ ਨੇ, ਇੱਕ ਦੂਜੇ ਦੀ ਜਿਹੜੀ ਆਲੋਚਨਾ ਸ਼ੁਰੂ ਹੋ ਗਈ, ਉਹਨੂੰ ਇਹੀ ਸਮਝੀਏ ਵੀ ਜਿਹੜੀ ਗੇਮ ਦੀ ਸ਼ੁਰੂਆਤ ਹੋ ਗਈ?
ਨਹੀਂ, ਤੁਸੀਂ ਹਾਲੇ ਉੱਤੇ ਹੋ, ਥੋੜਾ ਡੂੰਘਾ ਜਾਣਾ ਪਊਗਾ।
ਜੀ। ਹੂੰ।
ਤੁਹਾਨੂੰ ਪਤਾ ਗਿਰੀਰਾਜ ਕੌਣ ਆ? ਕੱਲਾ ਉਹ ਕੇਂਦਰੀ ਮੰਤਰੀ ਨਹੀਂ ਹੈ ਸਰ।
ਜੀ।
ਗਿਰੀਰਾਜ ਇਹਨਾਂ ਦਾ ਉਹ ਬੰਦਾ ਜਿਹੜਾ ਕੱਟੜ ਰਾਜਨੀਤੀ ਖੁੱਲੇ ਰੂਪ ਚ ਕਰਦਾ ਹੈ, ਠੀਕ ਹੈ ਨਾ ਸਾਹਿਬ?
ਹੂੰ। ਜੀ।
ਯਾਨੀ ਉਹ ਯੋਗੀ ਸਟਾਈਲ ਦੀ ਰਾਜਨੀਤੀ ਕਰਦਾ ਹੈ, ਠੀਕ ਹੈ ਸਾਹਿਬ?
ਹੂੰ। ਜੀ ਜੀ।
ਹੁਣ ਤੁਸੀਂ ਜਿੱਦਾਂ ਮੈਂ ਕਹਿ ਰਿਹਾ ਕਿ ਥੋੜਾ ਉੱਤੇ ਰਹਿ ਗਏ ਤੁਸੀਂ ਸਰ। ਉਹ ਤੋਂ ਪਹਿਲਾਂ ਲੁਧਿਆਣੇ ਦੇ ਵਿੱਚ ਹੋਇਆ ਕੀ, ਉਹ ਤੇ ਦੇਖੋ ਨਾ।
ਹੂੰ।
ਲੁਧਿਆਣੇ ਦੇ ਵਿੱਚ ਹੋਇਆ ਕਲੈਸ਼, ਕੁਝ ਹਿੰਦੂ ਭਾਈਚਾਰੇ ਦੇ ਤੇ ਕੁਝ ਮੁਸਲਿਮ ਭਾਈਚਾਰੇ ਦੇ ਲੋਕ ਆਹਮੋ ਸਾਹਮਣੇ ਹੋਏ ਸਨ, ਤੇ ਕੁਝ ਘੰਟਿਆਂ ਬਾਅਦ ਗਿਰੀਰਾਜ ਦਾ ਪੰਜਾਬ ਦੀ ਧਰਤੀ ਤੇ ਆ ਜਾਣਾ ਸਰ ਇਹ ਸਧਾਰਨ ਨਹੀਂ ਹੈ, ਇਹ ਇੰਨਾ ਸਰਲ ਨਹੀਂ ਹੈ ਕਿ ਆਪਾਂ ਕਹਿ ਦਈਏ ਕਿ ਬਸ ਵੀ ਉਹ ਆਲੋਚਨਾ ਕਰਨਾ ਹੈ।
ਜੀ। ਹੂੰ। ਜੀ।
ਨਹੀਂ ਸਾਹਿਬ, ਉਹਨਾਂ ਨੇ ਉੱਥੇ ਅਧਿਕਾਰੀਆਂ ਨੂੰ ਫੋਨ ਲਾਇਆ ਸਿੱਧਾ ਸਪੀਕਰ ਔਨ ਕਰਕੇ, ਠੀਕ ਹੈ ਨਾ ਜੀ?
ਹੂੰ।
ਉਹਨਾਂ ਨੇ ਇਸ ਕਲੈਸ਼ ਤੇ ਖੁੱਲ ਕੇ ਬਿਆਨ ਦਿੱਤਾ ਹੈ ਕਿ ਭਾਈ ਹਿੰਦੂਆਂ ਤੇ ਪਰਚਾ ਤੁਸੀਂ ਦਰਜ ਕਰ ਦਿੱਤਾ ਜਿਹੜੇ ਬਿਹਾਰ ਵਾਲੀ ਸਾਈਡ ਤੇ ਹੋ।
ਜੀ। ਹੂੰ।
ਹੁਣ।